ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਇੱਕ ਨੌਜਵਾਨ ਕੁੜੀ ਆਪਣੀ 6-7 ਸਾਲ ਦੀ ਬੇਟੀ ਦਾ ਹੱਥ ਫੜ ਕੇ ਸਕੂਲ ਵੱਲ ਨੂੰ ਜਾ ਰਹੀ ਸੀ, ਕਿਉਂਕਿ ਉਹ ਨੌਜਵਾਨ ਕੁੜੀ ਰਾਧਿਕਾ, ਉਹ ਇੱਕ ਸਕੂਲ ਦੇ ਵਿੱਚ ਟੀਚਰ ਸੀ, ਪ੍ਰਾਈਵੇਟ ਜੌਬ ਕਰਦੀ ਆ ਤੇ ਉਸੇ ਸਕੂਲ ਦੇ ਵਿੱਚ ਉਹਦੀ ਬੇਟੀ ਪੜ੍ਹਦੀ ਆ। ਜਦੋਂ ਉਹ ਦੋਨੋਂ ਪੈਦਲ ਜਾ ਰਹੀਆਂ ਹੁੰਦੀਆਂ ਤਾਂ ਰਸਤੇ ਦੇ ਵਿੱਚ ਇੱਕ ਗੱਡੀ ਆਉਂਦੀ ਆ ਤੇ ਗੱਡੀ ਉਹਨਾਂ ਦੇ ਅੱਗੇ ਰੁਕ ਜਾਂਦੀ ਆ। ਉਸ ਗੱਡੀ ਦੇ ਵਿੱਚੋਂ ਇੱਕ ਨੌਜਵਾਨ ਮੁੰਡਾ ਉਤਰਦਾ ਤੇ ਉਤਰ ਕੇ ਰਾਧਿਕਾ ਦੇ ਪੈਰ ਫੜ ਲੈਂਦਾ ਤੇ ਉਹਨੂੰ ਕਹਿੰਦਾ ਕਿ ਰਾਧਿਕਾ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਕੌਣ ਸੀ ਉਹ ਮੁੰਡਾ? ਪੂਰੀ ਕਹਾਣੀ ਜਾਣਨ ਲਈ, ਪੂਰੀ ਕਹਾਣੀ ਦਾ ਸੱਚ ਜਾਣਨ ਲਈ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹਿਣਾ। ਰਾਧਿਕਾ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ ਤੇ ਰਾਧਿਕਾ ਦਾ ਇੱਕ ਛੋਟਾ ਭਰਾ ਗਾ। ਰਾਧਿਕਾ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆਪਣੇ ਮੰਮੀ ਪਾਪਾ ਨਾਲ ਰਹਿੰਦੀ ਆ। ਰਾਧਿਕਾ ਦੇ ਪਿਤਾ ਜੀ ਜਿਹੜੇ ਰਾਮੂ, ਉਹ ਇੱਕ ਸਕੂਲ ਦੇ ਵਿੱਚ ਟੀਚਰ ਨੇ। ਛੋਟਾ ਜਿਹਾ ਪਿੰਡ ਆ, ਛੋਟਾ ਜਿਹਾ ਸਕੂਲ ਆ ਤੇ ਉੱਥੇ ਹੀ ਰਾਮੂ ਆ ਜਿਹੜੇ ਉਹ ਟੀਚਰ ਲੱਗੇ ਹੋਏ ਆ। ਵੈਸੇ ਤਾਂ ਉਹਨਾਂ ਦਾ ਨਾਮ ਰਾਮ ਸਿੰਘ ਆ, ਪਰ ਪਿਆਰ ਨਾਲ ਉਹਨਾਂ ਨੂੰ ਪਿੰਡ ਦੇ ਵਿੱਚ ਰਾਮੂ ਰਾਮੂ ਕਹਿੰਦੇ ਆ। ਰਾਮ ਸਿੰਘ ਆਪਣੀ ਬੇਟੀ ਤੇ ਬੇਟੇ ਨੂੰ ਬਹੁਤ ਵਧੀਆ ਪੜ੍ਹਾਉਂਦੇ ਆ ਤੇ ਆਪਣੇ ਬੱਚਿਆਂ ਨੂੰ ਇਹੀ ਸਿਖਾਉਂਦੇ ਆ ਕਿ ਤੁਸੀਂ ਪੜ੍ਹ ਲਿਖ ਕੇ ਇੱਕ ਵਧੀਆ ਇਨਸਾਨ ਬਣਨਾ। ਤੇ ਰਾਧਿਕਾ ਜਿਹੜੀ ਉਹ ਹਮੇਸ਼ਾ ਆਪਣੇ ਪਾਪਾ ਨੂੰ ਇਹੀ ਕਹਿੰਦੀ ਆ ਕਿ ਪਾਪਾ, ਮੈਂ ਵੀ ਤੁਹਾਡੇ ਵਾਂਗੂ ਟੀਚਰ ਬਣਨਾ ਚਾਹੁੰਦੀ ਆ, ਮੈਨੂੰ ਵੀ ਸ਼ੌਂਕ ਆ ਕਿ ਮੈਂ ਵੀ ਛੋਟੇ-ਛੋਟੇ ਬੱਚਿਆਂ ਨੂੰ ਪੜ੍ਹਾਵਾਂ। ਰਾਮ ਸਿੰਘ ਕਹਿੰਦਾ ਕਿ ਦੇਖ ਬੇਟੀ, ਮੈਂ ਤੇਰੇ ਤੇ ਪੜ੍ਹਾਈ ਤੇ ਖਰਚਾ ਕਰ ਸਕਦਾ, ਪੜ੍ਹਨਾ ਤੂੰ ਆ, ਮਿਹਨਤ ਤੂੰ ਕਰਨੀ ਆ। ਰਾਧਿਕਾ ਆਪਣੇ ਪਾਪਾ ਦੀ ਦਿੱਤੀ ਹੋਈ ਸਿੱਖਿਆ ਤੇ ਅਮਲ ਕਰਦੀ ਆ ਤੇ ਉਹ ਬਹੁਤ ਮਿਹਨਤ ਕਰਦੀ ਆ। ਮਿਹਨਤ ਕਰਕੇ ਗ੍ਰੈਜੂਏਸ਼ਨ ਉਹ ਕਰ ਲੈਂਦੀ ਆ ਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਬੀਐਡ ਵੀ ਕਰ ਲੈਂਦੀ ਆ। ਬੀਐਡ ਕਰਨ ਤੋਂ ਬਾਅਦ ਉਹ 2-3 ਟੈਸਟ ਦਿੰਦੀ ਆ ਤੇ ਟੈਸਟ ਉਹਦਾ ਕਲੀਅਰ ਹੋ ਜਾਂਦਾ ਤੇ ਉਹਨੂੰ ਪਿੰਡ ਦੇ ਹੀ ਸਰਕਾਰੀ ਸਕੂਲ ਦੇ ਵਿੱਚ ਨੌਕਰੀ ਮਿਲ ਜਾਂਦੀ ਆ। ਸਾਰਾ ਪਿੰਡ ਬੜਾ ਮਾਣ ਕਰਦਾ ਕਿ ਰਾਮ ਸਿੰਘ ਨੇ ਪਹਿਲਾਂ ਸੇਵਾ ਕੀਤੀ ਆ, ਪਿੰਡ ਦੇ ਬਹੁਤ ਬੱਚਿਆਂ ਦਾ ਭਵਿੱਖ ਬਣਾਇਆ ਤੇ ਹੁਣ ਇਹਦੀ ਬੇਟੀ ਵੀ ਉਹਨੇ ਵੀ ਦੇਖੋ ਮਿਹਨਤ ਕਰਕੇ ਨੌਕਰੀ ਪ੍ਰਾਪਤ ਕੀਤੀ, ਵੀ ਉਹ ਵੀ ਪਿੰਡ ਦੇ ਬੱਚਿਆਂ ਦਾ ਭਵਿੱਖ ਆ ਜਿਹੜਾ ਸੰਵਾਰੂਗੀ। ਸਾਰੇ ਪਿੰਡ ਦੇ ਵਿੱਚ ਸਾਰੇ ਪਰਿਵਾਰ ਦੀ ਬੱਲੇ ਬੱਲੇ ਹੁੰਦੀ ਆ। ਰਾਧਿਕਾ ਬਹੁਤ ਖੁਸ਼ ਹੁੰਦੀ ਆ। ਦੋਨੋਂ ਪਿਓ ਧੀ ਇਕੱਠੇ ਸਕੂਲ ਜਾਂਦੇ ਆ। ਆਉਣ ਵਾਲੇ 3-4 ਸਾਲਾਂ ਦੇ ਵਿੱਚ ਰਾਮ ਸਿੰਘ ਆ ਜਿਹੜਾ ਉਹ ਰਿਟਾਇਰ ਹੋ ਜਾਂਦਾ ਤੇ ਹੁਣ ਰਾਮ ਸਿੰਘ ਇਹ ਸੋਚਦਾ ਵੀ ਮੇਰੀ ਧੀ ਆ ਜਿਹੜੀ ਉਹ ਵੱਡੀ ਹੋ ਗਈ ਆ ਤੇ ਮੈਂ ਉਹਦੇ ਲਈ ਕੋਈ ਰਿਸ਼ਤਾ ਵੇਖਾਂ। ਕਈ ਰਿਸ਼ਤੇ ਆਏ, ਕੋਈ ਮੁੰਡਾ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ, ਪਰ ਰਾਧਿਕਾ ਇਹ ਕਹਿ ਦਿੰਦੀ ਸੀ ਕਿ ਪਾਪਾ, ਮੈਂ ਚਾਹੁੰਦੀ ਹਾਂ ਕਿ ਮੇਰੇ ਘਰ ਵਾਲਾ ਵੀ ਟੀਚਰ ਹੋਵੇ, ਵੀ ਅਸੀਂ ਇਕੱਠੇ ਸਕੂਲ ਜਾਇਆ ਕਰਾਂਗੇ, ਇਕੱਠੇ ਆ ਜਾਇਆ ਕਰਾਂਗੇ।
ਤੇ ਉਹ ਕਹਿੰਦਾ ਕਿ ਦੇਖ ਲੈ ਪੁੱਤ, ਵੀ ਜੇ ਹਨਾ ਤੈਨੂੰ ਕੋਈ ਮੁੰਡਾ ਪਸੰਦ ਹੋਇਆ ਤਾਂ ਤੂੰ ਮੈਨੂੰ ਦੱਸ ਸਕਦੀ ਆ। ਉਹ ਕਹਿੰਦੀ ਕਿ ਨਹੀਂ ਪਾਪਾ, ਵੀ ਮੈਨੂੰ ਕੋਈ ਮੁੰਡਾ ਪਸੰਦ ਨਹੀਂ, ਤੁਸੀਂ ਕਿਸੇ ਵੀ ਆਪਣੇ ਮਿੱਤਰ ਦੋਸਤ ਨੂੰ ਕਹਿ ਸਕਦੇ ਹੋ ਵੀ ਜੇ ਕੋਈ ਮੁੰਡਾ ਹਨਾ ਟੀਚਰ ਲੱਗਿਆ ਹੋਵੇ। ਤੇ ਚਲੋ ਰਾਮ ਸਿੰਘ ਆ ਜਿਹੜੇ ਉਹ ਆਪਣੇ ਸਾਰੇ ਫਰੈਂਡ ਸਰਕਲ ਦੇ ਵਿੱਚ ਕਹਿ ਦਿੰਦੇ ਆ ਤੇ ਰਾਮ ਸਿੰਘ ਨੂੰ ਇੱਕ ਲੜਕੇ ਦੀ ਦੱਸ ਪੈਂਦੀ ਆ, ਜਿਹੜਾ ਉਹ ਕਿ ਲੜਕਾ ਬੀਐਡ ਟੀਚਰ ਹੀ ਉਹ ਹੁੰਦਾ। ਚਲੋ ਜਦੋਂ ਉਹ ਲੜਕੇ ਨੂੰ ਵੇਖਣ ਜਾਂਦੇ ਆ, ਲੜਕਾ ਉਹਨਾਂ ਨੂੰ ਪਸੰਦ ਆ ਜਾਂਦਾ ਤੇ ਰਿਸ਼ਤਾ ਜਿਹੜਾ ਹੋ ਜਾਂਦਾ। ਦੋਨੇ ਪਰਿਵਾਰਾਂ ਦੀ ਸਹਿਮਤੀ ਨਾਲ ਰਾਧਿਕਾ ਦਾ ਰਿਸ਼ਤਾ ਹੋ ਜਾਂਦਾ ਤੇ ਦੋਨਾਂ ਦੀ ਮੰਗਣੀ ਹੋ ਜਾਂਦੀ ਆ। 2 ਕੁ ਮਹੀਨਿਆਂ ਬਾਅਦ ਹੀ ਵਿਆਹ ਹੁੰਦਾ। ਵਿਆਹ ਬੜੀ ਧੂਮ-ਧਾਮ ਦੇ ਨਾਲ ਕੀਤਾ ਜਾਂਦਾ। ਰਾਧਿਕਾ ਦਾ ਜਿਹੜਾ ਪਤੀ ਹੁੰਦਾ, ਉਹਦਾ ਨਾਂ ਗੌਰਵ ਹੁੰਦਾ। ਗੌਰਵ ਆ ਜਿਹੜਾ ਉਹ ਪੜ੍ਹਿਆ ਲਿਖਿਆ ਬਹੁਤ ਉੱਚੀ ਸੁੱਚੀ ਸੋਚ ਦਾ ਮਾਲਕ ਸੀ ਤੇ ਗੌਰਵ ਦੇ ਮੰਮੀ ਪਾਪਾ ਵੀ ਪੜ੍ਹੇ ਲਿਖੇ ਸੀ, ਇਸ ਲਈ ਉਹਨਾਂ ਨੇ ਬਿਨਾਂ ਦਾਜ ਦਹੇਜ ਦੇ ਵਿਆਹ ਕੀਤਾ। ਚਲੋ ਰਾਧਿਕਾ ਜਿਹੜੀ ਉਹ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਭਾਵੇਂ ਕਿ ਰਾਧਿਕਾ ਸਹੁਰੇ ਘਰ ਚਲੀ ਗਈ ਸੀ, ਪਰ ਉਹਦੀ ਡਿਊਟੀ ਉਹਦੇ ਪਿੰਡ 'ਚ ਹੀ ਸੀ, ਉਹ ਉੱਥੇ ਹੀ ਸਕੂਲ ਆਉਂਦੀ। ਹੌਲੀ ਹੌਲੀ ਗੌਰਵ ਨੇ ਰਾਧਿਕਾ ਦੀ ਜਿਹੜੀ ਬਦਲੀ ਆ ਉਹ ਆਪਣੇ ਸਕੂਲ ਦੇ ਵਿੱਚ ਹੀ ਕਰਵਾ ਲਈ। ਹੁਣ ਦੋਨੋਂ ਜਣੇ ਇਕੱਠੇ ਜਾਂਦੇ ਤੇ ਇਕੱਠੇ ਆਉਂਦੇ। ਪਰ ਇੱਕ ਦਿਨ ਗੌਰਵ ਕਹਿੰਦਾ ਕਿ ਰਾਧਿਕਾ, ਵੀ ਮੈਂ ਟੀਚਰ ਬਣਨਾ ਨਹੀਂ ਚਾਹੁੰਦਾ ਸੀ, ਟੀਚਰ ਬਣਨਾ ਮੇਰਾ ਸੁਪਨਾ ਨਹੀਂ ਸੀ, ਮਤਲਬ ਵੀ ਮੈਂ ਬਹੁਤ ਵੱਡਾ ਅਧਿਕਾਰੀ ਬਣਨਾ ਚਾਹੁੰਦਾ ਸੀ, ਵੀ ਮੈਂ ਤਾਂ ਚਲੋ ਠੀਕ ਹੈ ਪਾਪਾ ਨੇ ਮੈਨੂੰ ਕਿਹਾ ਹਨਾ ਮੈਂ ਬੀਐਡ ਕਰ ਲਈ, ਪਰ ਮੈਂ ਇਸ ਤੋਂ ਬਾਅਦ ਵੀ ਪੜ੍ਹਨਾ ਚਾਹੁੰਦਾ। ਉਹ ਕਹਿੰਦੀ ਕਿ ਫੇਰ ਕੀ ਗੱਲ ਆ, ਹੁਣ ਸਕੂਲੋਂ ਆ ਕੇ ਤੁਸੀਂ ਫ੍ਰੀ ਹੁੰਨੇ ਹੋ, ਪੜ੍ਹ ਲਿਆ ਕਰੋ। ਚਲੋ ਗੌਰਵ ਆ ਜਿਹੜਾ ਉਹ ਪਹਿਲਾਂ ਡਿਊਟੀ ਕਰਦਾ ਤੇ ਡਿਊਟੀ ਤੋਂ ਆ ਕੇ ਉਹ ਪੜ੍ਹਨ ਬਹਿ ਜਾਂਦਾ। ਰਾਧਿਕਾ ਉਹਦਾ ਪੂਰਾ ਸਾਥ ਦਿੰਦੀ ਆ, ਉਹਦੇ ਖਾਣ ਪੀਣ ਦਾ ਖਿਆਲ ਰੱਖਦੀ ਆ। ਤੇ ਚਲੋ ਗੌਰਵ ਆ ਜਿਹੜਾ ਉਹ 2-3 ਸਾਲ ਵਧੀਆ ਪੜ੍ਹਾਈ ਕਰਦਾ ਤੇ ਉਹ IPS ਦਾ ਟੈਸਟ ਕਲੀਅਰ ਕਰ ਲੈਂਦਾ, ਵੱਡਾ ਅਧਿਕਾਰੀ ਬਣ ਜਾਂਦਾ। ਚਲੋ ਉਹਦੀ ਟ੍ਰੇਨਿੰਗ ਲੱਗ ਜਾਂਦੀ ਹੈ ਤੇ ਟ੍ਰੇਨਿੰਗ ਤੋਂ ਬਾਅਦ ਉਹ ਆਪਣੇ ਘਰ ਆਉਂਦਾ। ਹੁਣ ਜਦੋਂ ਉਹ ਵੱਡਾ ਅਫਸਰ ਬਣ ਚੁੱਕਿਆ ਸੀ, ਅਧਿਕਾਰੀ ਬਣ ਚੁੱਕਿਆ ਸੀ, ਤਾਂ ਉਹ ਹਮੇਸ਼ਾ ਵਿਅਸਤ ਰਹਿੰਦਾ ਸੀ। ਘਰ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਸੀ, ਤਨਖਾਹ ਵਧੀਆ ਸੀ। ਤੇ ਹੁਣ ਜਦੋਂ ਵੀ ਉਹ ਆਉਂਦਾ ਸੀ, ਉਹ ਆਪਣੀ ਪਤਨੀ ਨੂੰ ਇੱਕੋ ਹੀ ਗੱਲ ਕਹਿੰਦਾ ਸੀ ਕਿ ਰਾਧਿਕਾ, ਹੁਣ ਮੈਂ ਇੱਕ ਬਹੁਤ ਵੱਡਾ ਅਫਸਰ ਬਣ ਚੁੱਕਿਆ ਤੇ ਮੈਂ ਨਹੀਂ ਚਾਹੁੰਦਾ ਕਿ ਹੁਣ ਤੂੰ ਟੀਚਰ ਦੀ ਜੋਬ ਕਰੇ, ਵੀ ਵੈਸੇ ਵੀ ਆਪਣੇ ਘਰ ਦੇ ਵਿੱਚ ਕਿਹੜੀ ਚੀਜ਼ ਦੀ ਕਮੀ ਆ। ਮੈਂ ਚਾਹੁੰਦਾ ਵੀ ਜਦੋਂ ਮੈਂ ਨੌਕਰੀ ਤੋਂ ਆਵਾਂ ਤੂੰ ਮੇਰਾ ਖਿਆਲ ਰੱਖੇ, ਮੈਨੂੰ ਚਾਹ ਪਾਣੀ ਦੇਵੇਂ, ਮੇਰੇ ਨਾਲ ਗੱਲਾਂ ਬਾਤਾਂ ਕਰੇ। ਤਾਂ ਉਹ ਕਹਿੰਦੀ ਕਿ ਗੌਰਵ, ਇਹ ਤਾਂ ਮੈਂ ਨੌਕਰੀ ਕਰਦੇ ਹੋਏ ਵੀ ਕਰ ਸਕਦੀ ਹਾਂ। ਉਹ ਕਹਿੰਦਾ ਵੀ ਨਹੀਂ, ਮੈਂ ਵੱਡਾ ਅਫਸਰ ਆ ਨਾ, ਤੇ ਮੈਨੂੰ ਚੰਗਾ ਨਹੀਂ ਲੱਗਦਾ ਵੀ ਤੂੰ ਇੱਕ ਟੀਚਰ, ਵੀ ਮੇਰੀ ਪਤਨੀ ਛੋਟੀ ਜਿਹੀ ਟੀਚਰ ਹੋਵੇ। ਉਹ ਕਹਿੰਦੀ ਕਿ ਗੌਰਵ, ਤੁਸੀਂ ਭੁੱਲ ਰਹੇ ਹੋ ਵੀ ਮੇਰੇ ਪਾਪਾ ਦਾ ਸੁਪਨਾ ਸੀ ਤੇ ਮੇਰਾ ਸੁਪਨਾ ਵੀ ਟੀਚਰ ਬਣਨਾ, ਵੀ ਵੈਸੇ ਟੀਚਰ ਦੀ ਜੋਬ ਮੈਨੂੰ ਤਾਂ ਕੋਈ ਛੋਟੀ ਜੋਬ ਨਹੀਂ ਲੱਗਦੀ ਹੈਗੀ, ਵੀ ਇੱਕ ਟੀਚਰ ਹੀ ਆ ਹਨਾ ਬੱਚਿਆਂ ਨੂੰ ਪੜ੍ਹਾਉਂਦਾ ਤੇ ਬੱਚੇ ਵੱਡੇ ਵੱਡੇ ਅਧਿਕਾਰੀ ਬਣਦੇ ਆ।
ਹੁਣ ਨਾ ਉਹਨਾਂ ਦੋਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹਿਸ ਹੁੰਦੀ ਰਹਿੰਦੀ ਸੀ। ਰਾਧਿਕਾ ਸੀ ਉਹ ਨੌਕਰੀ ਛੱਡਣ ਨੂੰ ਤਿਆਰ ਨਹੀਂ ਸੀ ਤੇ ਜਿਹੜਾ ਗੌਰਵ ਸੀ ਉਹ ਉਹਨੂੰ ਕਹਿੰਦਾ ਸੀ ਕਿ ਤੂੰ ਨੌਕਰੀ ਛੱਡ। ਜਦੋਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਰਹਿਣ ਲੱਗਿਆ ਤਾਂ ਇੱਕ ਦਿਨ ਰਾਧਿਕਾ ਸੋਚਦੀ ਆ ਵੀ ਸਾਡੇ ਦੋਨਾਂ ਪਤੀ ਪਤਨੀ 'ਚ ਹਨਾ ਇੰਨਾ ਪਿਆਰ ਹੁੰਦਾ ਸੀ, ਵੀ ਹੁਣ ਇੱਕ ਨੌਕਰੀ ਕਰਕੇ ਸਾਡੇ 'ਚ ਲੜਾਈ ਰਹਿੰਦੀ ਆ। ਉਹ ਸੋਚਦੀ ਆ ਵੀ ਮੈਨੂੰ ਕਮੀ ਵੀ ਕਿਹੜੀ ਚੀਜ਼ ਦੀ ਆ, ਵੀ ਕਿਉਂ ਨਾ ਮੈਂ ਹਨਾ ਆਪਣੇ ਪਤੀ ਲਈ ਇਹ ਨੌਕਰੀ ਛੱਡ ਦੇਵਾਂ। ਚਲੋ ਉਹ ਨਾ ਚਾਹੁੰਦੇ ਹੋਏ ਜਿਹੜੀ ਨੌਕਰੀ ਆ ਉਹ ਤੋਂ ਰਿਜ਼ਾਈਨ ਦੇ ਦਿੰਦੀ ਆ ਤੇ ਘਰ ਰਹਿਣ ਲੱਗਦੀ ਆ। ਚਲੋ ਘਰ ਰਹਿੰਦੀ ਆ, ਜਦੋਂ ਉਹਦਾ ਪਤੀ ਆਉਂਦਾ ਚਾਹ ਪਾਣੀ ਦਿੰਦੀ ਆ, ਕੋਲ ਬੈਠਦੀ ਆ, ਪਰ ਉਹਦਾ ਪਤੀ ਹੀ ਇੰਨਾ ਜ਼ਿਆਦਾ ਵਿਅਸਤ ਹੋ ਜਾਂਦਾ ਕਿ ਰਾਧਿਕਾ ਨੂੰ ਵੀ ਇਕੱਲਾਪਣ ਮਹਿਸੂਸ ਹੁੰਦਾ। ਇੰਨੇ ਸਮੇਂ ਦੇ ਵਿੱਚ ਰਾਧਿਕਾ ਇੱਕ ਬੇਟੀ ਦੀ ਮਾਂ ਬਣ ਜਾਂਦੀ ਆ। ਚਲੋ ਉਹ ਆਪਣੀ ਬੱਚੀ ਨੂੰ ਸੰਭਾਲਣ ਦੇ ਵਿੱਚ ਬਿਜੀ ਹੋ ਜਾਂਦੀ ਆ। ਹੁਣ ਜਿਹੜਾ ਗੌਰਵ ਆ ਉਹ ਕਹਿੰਦਾ ਕਿ ਆਪਾਂ ਇਸ ਛੋਟੇ ਜਿਹੇ ਸ਼ਹਿਰ 'ਚ ਨਹੀਂ ਰਹਿਣਾ, ਤੇ ਉਹ ਨਾ ਵੱਡੇ ਸ਼ਹਿਰ ਦੇ ਵਿੱਚ ਚਲੇ ਜਾਂਦੇ ਆ। ਗੁੜਗਾਉਂ ਜਾ ਕੇ ਉਹ ਆਪਣਾ ਘਰ ਲੈ ਲੈਂਦੇ ਆ। ਗੁੜਗਾਉਂ ਦੇ ਵਿੱਚ ਬਹੁਤ ਵਧੀਆ ਫਲੈਟ ਲੈ ਕੇ ਉੱਥੇ ਹੀ ਉਹਦੀ ਜੋਬ ਹੁੰਦੀ ਆ। ਚਲੋ ਰਾਧਿਕਾ ਜਿਹੜੀ ਆਪਣੀ ਬੱਚੀ ਦੇ ਨਾਲ ਖੇਡਦੀ ਆ, ਘਰੇ ਉਹਦੇ ਮੰਮੀ ਡੈਡੀ ਹੁੰਦੇ ਆ, ਸਾਰਾ ਪਰਿਵਾਰ ਖੁਸ਼ ਹੁੰਦਾ। ਇੱਕ ਦਿਨ ਰਾਧਿਕਾ ਤੇ ਉਹਦਾ ਪਤੀ ਹੈ ਜਿਹੜਾ ਉਹ ਕਿਸੇ ਨਾ ਮਾਲ ਦੇ ਵਿੱਚ ਜਾਂਦੇ ਆ ਸ਼ੋਪਿੰਗ ਕਰਨ ਲਈ। ਸ਼ੋਪਿੰਗ ਕਰਨ ਜਾਂਦੇ ਆ ਤੇ ਰਾਧਿਕਾ ਜਿਹੜੀ ਉਹ ਆਪਣੇ ਬੱਚੇ ਲਈ ਕੱਪੜੇ ਵੇਖਣ ਲੱਗ ਜਾਂਦੀ ਆ ਤੇ ਉਹਦਾ ਪਤੀ ਆ ਜਿਹੜਾ ਉਹ ਅੱਗੇ ਜਾਂਦਾ ਤੇ ਅੱਗੇ ਜਾ ਕੇ ਉਹ ਨਾ ਇੱਕ ਕੁੜੀ ਨਾਲ ਟਕਰਾ ਜਾਂਦਾ। ਉਹ ਕੁੜੀ ਆ ਜਿਹੜੀ ਉੱਥੇ ਡਿੱਗਣ ਲੱਗਦੀ ਆ ਤੇ ਗੌਰਵ ਆ ਜਿਹੜਾ ਉਹਨੂੰ ਬਾਹੋਂ ਫੜ ਲੈਂਦਾ ਤੇ ਉਹਨੂੰ ਕਹਿੰਦਾ ਸੌਰੀ ਹਨਾ, ਮੇਰੀ ਵਜ੍ਹਾ ਨਾਲ ਤੁਸੀਂ ਡਿੱਗ ਜਾਣੇ ਸੀ। ਉਹ ਕਹਿੰਦੀ ਕਿ ਕੋਈ ਗੱਲ ਨਹੀਂ, it's okay, ਇੰਨਾ ਕਹਿ ਕੇ ਉਹ ਲੰਘ ਜਾਂਦੀ ਆ। ਜਦੋਂ ਉਹ ਗੌਰਵ ਦੇ ਕੋਲੋਂ ਲੰਘਦੀ ਆ ਤਾਂ ਉਹਦੀ ਸਾੜੀ ਦਾ ਜਿਹੜਾ ਪੱਲੂ ਆ ਉਹ ਗੌਰਵ ਦੇ ਚਿਹਰੇ ਤੋਂ ਦੀ ਲਿਪਟ ਜਾਂਦਾ ਤੇ ਉਹ ਐਂ ਲੰਘ ਜਾਂਦੀ ਆ ਤੇ ਗੌਰਵ ਆ ਜਿਹੜਾ ਉੱਥੇ ਹੀ ਖੋ ਜਾਂਦਾ। ਚਲੋ ਗੌਰਵ ਆ ਜਦੋਂ ਆਪਣੀ ਪਤਨੀ ਨੂੰ ਵੇਖਦਾ, ਆਪਣੀ ਪਤਨੀ ਦੇ ਨਾਲ ਆਉਂਦਾ, ਘਰ ਆ ਜਾਂਦਾ। ਭਾਵੇਂ ਉਹ ਘਰ ਆ ਚੁੱਕਿਆ ਸੀ ਪਰ ਉਹਦਾ ਧਿਆਨ ਉਸ ਮੌਲ ਵਾਲੀ ਕੁੜੀ 'ਚ ਹੀ ਹੁੰਦਾ। ਅਗਲੇ ਦਿਨ ਉਹ ਇਕੱਲਾ ਉਸ ਮੌਲ 'ਚ ਜਾਂਦਾ ਤੇ ਜਾ ਕੇ ਉਹ ਉਸ ਕੁੜੀ ਬਾਰੇ ਪੁੱਛਣਾ ਚਾਹੁੰਦਾ ਹੁੰਦਾ, ਪਰ ਜਦੋਂ ਉਹ ਅੱਗੇ ਕੈਸ਼ ਕਾਊਂਟਰ 'ਤੇ ਜਾਂਦਾ ਤਾਂ ਉਹੀ ਕੁੜੀ ਅੱਜ ਫੇਰ ਉੱਥੇ ਬੈਠੀ ਹੁੰਦੀ ਆ। ਗੌਰਵ ਉਹਨੂੰ ਬੁਲਾਉਂਦਾ ਤੇ ਉਹਨੂੰ ਕਹਿੰਦਾ ਕਿ ਕੱਲ੍ਹ ਤੁਸੀਂ ਡਿੱਗ ਗਏ ਸੀ, ਤੁਹਾਡੇ ਸੱਟ ਤਾਂ ਨਹੀਂ ਲੱਗੀ? ਉਹ ਕਹਿੰਦੀ ਕਿ ਨਹੀਂ ਨਹੀਂ, ਮੈਂ ਠੀਕ ਆ। ਇਸ ਤਰ੍ਹਾਂ ਚਲੋ ਗੱਲਬਾਤ ਕਰਦਾ ਉਹ ਤੇ ਉਹਨੂੰ ਨਾਮ ਪੁੱਛਦਾ ਤੇ ਉਹਨੂੰ ਦੱਸਦਾ ਕਿ ਮੈਂ ਗੌਰਵ ਆ, ਮੈਂ IPS ਅਧਿਕਾਰੀ ਆ। ਚਲੋ ਉੱਥੋਂ ਉਹਨਾਂ ਦੀ ਜਾਣ ਪਛਾਣ ਹੋ ਜਾਂਦੀ ਆ। ਜਾਣ ਪਛਾਣ ਹੁੰਦੀ ਆ ਤੇ ਗੌਰਵ ਆ ਜਿਹੜਾ ਉਹ ਰਾਧਿਕਾ ਵੱਲੋਂ ਧਿਆਨ ਹਟਾ ਕੇ ਜਿਹੜੀ ਉਹ ਕੁੜੀ ਹੁੰਦੀ ਆ ਉਹਦਾ ਨਾਮ ਗੌਰੀ ਹੁੰਦਾ, ਗੌਰੀ ਦੇ ਚੱਕਰ 'ਚ ਫਸ ਜਾਂਦਾ। ਹੌਲੀ ਹੌਲੀ ਉਹ ਮਿਲਣ ਲੱਗਦੇ ਆ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਮਿਲਦੇ ਆ, ਕਦੇ ਘੁੰਮਣ ਫਿਰਨ ਜਾਂਦੇ ਆ ਤੇ ਗੌਰਵ ਆਪਣੀ ਪਤਨੀ ਰਾਧਿਕਾ ਤੇ ਆਪਣੀ ਬੇਟੀ ਦਾ ਖਿਆਲ ਬਿਲਕੁਲ ਭੁੱਲ ਜਾਂਦਾ। ਤੇ ਰਾਧਿਕਾ ਵੀ ਇਹ ਗੱਲ ਨੋਟ ਕਰਨ ਲੱਗਦੀ ਆ ਵੀ ਇਹ ਗੌਰਵ ਹੁਣ ਉਹੀ ਆ, ਵੀ ਇਹ ਤਾਂ ਹੁਣ ਬਹੁਤ ਬਦਲ ਗਿਆ, ਵੀ ਨਾ ਸਾਨੂੰ ਕਿਤੇ ਬਾਹਰ ਲੈ ਕੇ ਜਾਂਦਾ, ਵੀ ਮੇਰੀ ਨੌਕਰੀ ਵੀ ਛੁਡਾਤੀ, ਵੀ ਇਹ ਤਾਂ ਮੈਨੂੰ ਬੁਲਾਉਂਦਾ ਤੱਕ ਨਹੀਂ, ਵੀ ਅੱਧੀ ਰਾਤ ਨੂੰ ਘਰ ਵੜਦਾ, ਸਵੇਰੇ ਫੇਰ ਚਲਿਆ ਜਾਂਦਾ।
ਚਲੋ ਗੌਰਵ ਨਾਲ ਕਈ ਵਾਰੀ ਗੱਲ ਕਰਦੀ ਆ ਕਿ ਗੌਰਵ, ਤੁਹਾਡਾ ਬਿਹੇਵ ਆ ਨਾ ਜਿਹੜਾ, ਇਹ ਠੀਕ ਨਹੀਂ, ਵੀ ਮੈਨੂੰ ਇਹ ਗੱਲ ਪਸੰਦ ਨਹੀਂ। ਚਲੋ ਉਹਦੇ ਨਾਲ ਲੜਦਾ ਗਾ। ਇੱਕ ਦਿਨ ਗੌਰਵ ਆਪਣਾ ਫੋਨ ਰੱਖ ਕੇ ਆਪ ਬਾਥਰੂਮ 'ਚ ਚਲਿਆ ਜਾਂਦਾ ਤੇ ਉਹਦੇ ਫੋਨ 'ਤੇ ਨਾ ਘੰਟੀ ਵੱਜਦੀ ਆ, ਗੌਰੀ ਦਾ ਫੋਨ ਆਉਂਦਾ ਤੇ ਚਲੋ ਨਾਲ ਹੈ ਨਾ ਉਹਦੀ ਫੋਟੋ ਲੱਗੀ ਹੁੰਦੀ ਆ ਗੌਰੀ ਦੀ। ਤੇ ਉਹ ਫੋਨ ਜਦੋਂ ਵੱਜਦਾ ਤੇ ਜਿਹੜੀ ਰਾਧਿਕਾ ਉਹ ਫੋਟੋ ਵੇਖ ਲੈਂਦੀ ਆ ਤੇ ਫੋਨ ਜਦੋਂ ਅਟੈਂਡ ਕਰਦੀ ਆ, ਗੌਰੀ ਆ ਜਿਹੜੀ ਉਹ ਕਹਿੰਦੀ ਆ ਕਿ ਮੈਂ ਗੌਰਵ ਨਾਲ ਗੱਲ ਕਰਨਾ ਚਾਹੁੰਦੀ ਆ। ਤਾਂ ਰਾਧਿਕਾ ਪੁੱਛਦੀ ਆ ਕਿ ਤੁਸੀਂ ਕੌਣ? ਉਹ ਕਹਿੰਦੀ ਕਿ ਤੁਸੀਂ ਕੌਣ? ਉਹ ਕਹਿੰਦੀ ਮੈਂ ਗੌਰਵ ਦੀ ਪਤਨੀ। ਤਾਂ ਅੱਗੋਂ ਜਿਹੜੀ ਉਹ ਗੌਰੀ ਆ ਉਹ ਫੋਨ ਕੱਟ ਦਿੰਦੀ ਆ। ਤੇ ਚਲੋ ਰਾਧਿਕਾ ਨੂੰ ਵੀ ਫਿਕਰ ਜਿਹਾ ਹੋ ਜਾਂਦਾ। ਜਦੋਂ ਗੌਰਵ ਬਾਥਰੂਮ ਚੋਂ ਆਉਂਦਾ ਤੇ ਉਹਨੂੰ ਕਹਿੰਦੀ ਆ ਕਿ ਆਹ ਕਿਸੇ ਗੌਰੀ ਨਾਮ ਦੀ ਕੁੜੀ ਦਾ ਫੋਨ ਆਇਆ ਸੀ। ਉਹ ਕਹਿੰਦਾ ਕਿ ਤੂੰ ਫੋਨ ਅਟੈਂਡ ਕਰ ਲਿਆ? ਉਹ ਕਹਿੰਦੀ ਹਾਂ। ਉਹ ਕਹਿੰਦਾ ਤੇਰੀ ਹਿੰਮਤ ਕਿਵੇਂ ਹੋਈ ਫੋਨ ਅਟੈਂਡ ਕਰਨ ਦੀ? ਉਹ ਕਹਿੰਦੀ ਮੈਂ ਤੁਹਾਡੀ ਪਤਨੀ ਆ, ਤੁਹਾਨੂੰ ਕਿਸੇ ਦਾ ਵੀ ਫੋਨ ਆਵੇ ਮੈਂ ਅਟੈਂਡ ਕਰ ਸਕਦੀ ਆ। ਉਹ ਕਹਿੰਦਾ ਨਹੀਂ, ਤੂੰ ਇਹ ਵਹਿਮ ਪਾਲ ਰੱਖਿਆ ਕਿ ਤੂੰ ਮੇਰਾ ਫੋਨ ਅਟੈਂਡ ਕਰ ਸਕਦੀ ਆ, ਮੈਨੂੰ ਤਾਂ 100 ਤਰ੍ਹਾਂ ਦੇ ਲੋਕਾਂ ਦੇ ਫੋਨ ਆਉਂਦੇ ਆ। ਉਹ ਕਹਿੰਦੀ ਫਿਰ ਮੈਂ ਕਿਹੜਾ ਕੁਛ ਗਲਤ ਕਿਹਾ? ਉਹਨਾਂ ਨੇ ਪੁੱਛਿਆ ਗੌਰਵ ਕਿੱਥੇ ਆ? ਮੈਂ ਕਹਿ ਤਾ ਕਿ ਉਹ ਵਾਸ਼ਰੂਮ 'ਚ ਆ, ਫੋਨ ਵਾਰ-ਵਾਰ ਵੱਜ ਰਿਹਾ ਸੀ। ਚਲੋ ਰਾਧਿਕਾ ਨੂੰ ਨਾ ਸ਼ੱਕ ਹੋ ਜਾਂਦਾ ਵੀ ਗੌਰਵ ਮੇਰੇ 'ਤੇ ਇੱਦਾਂ ਕਿਉਂ ਕਰਦਾ। ਚਲ ਜਦੋਂ ਗੌਰਵ ਅਗਲੇ ਦਿਨ ਹੈ ਨਾ ਘਰ ਆਉਂਦਾ, ਘਰ ਆ ਕੇ ਉਹ ਸੁੱਤਾ ਪਿਆ ਹੁੰਦਾ ਤੇ ਜਿਹੜੀ ਰਾਧਿਕਾ ਉਹਦਾ ਫੋਨ ਫਰੋਲ ਲੈਂਦੀ ਆ। ਭਾਵੇਂ ਕਿ ਉਹਦੇ ਫੋਨ ਨੂੰ ਪਾਸਵਰਡ ਲੱਗਿਆ ਸੀ, ਪਰ ਰਾਧਿਕਾ ਨੇ ਆਪਣੇ ਪਤੀ 'ਤੇ ਨਿਗਾਹ ਰੱਖੀ, ਜਦੋਂ ਪਾਸਵਰਡ ਖੋਲ੍ਹਦਾ ਤੇ ਉਹ ਨੋਟ ਕਰ ਲੈਂਦੀ ਆ ਤੇ ਉਹ ਰਾਤ ਨੂੰ ਉਹਦਾ ਫੋਨ ਚੈੱਕ ਕਰਦੀ ਆ ਤੇ ਉਹਦੇ ਵਿੱਚ ਗੌਰੀ ਨਾਲ ਉਹਦੀ ਚੈਟ ਹੁੰਦੀ ਆ ਤੇ ਉਹਦੀਆਂ ਫੋਟੋਆਂ ਵੀ ਹੁੰਦੀਆਂ ਗੌਰੀ ਦੀਆਂ ਕਾਫੀ ਸਾਰੀਆਂ। ਚਲੋ ਉਦੋਂ ਤਾਂ ਉਹ ਕੁਛ ਨਹੀਂ ਬੋਲਦੀ, ਉਹਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਅਗਲੇ ਦਿਨ ਸਵੇਰੇ ਹੀ ਉੱਠਣ ਸਾਰ ਉਹ ਆਪਣੇ ਪਤੀ ਨੂੰ ਫੋਨ ਕਹਿੰਦੀ ਕਿ ਫੋਨ ਖੋਲ੍ਹੋ ਤੁਸੀਂ। ਉਹ ਕਹਿੰਦਾ ਕਿਉਂ? ਉਹ ਕਹਿੰਦੀ ਮੈਂ ਤੁਹਾਨੂੰ ਕਿਹਾ ਫੋਨ ਖੋਲ੍ਹੋ। ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਫੋਨ ਖੋਲ੍ਹੂੰਗਾ। ਉਹ ਕਹਿੰਦੀ ਚੱਲ ਜੇ ਫੋਨ ਨਾ ਵੀ ਖੋਲ੍ਹੋਗੇ ਫਿਰ ਕਿਹੜਾ ਮੈਨੂੰ ਪਤਾ ਨਹੀਂ ਲੱਗੂਗਾ ਵੀ ਗੌਰੀ ਨਾਲ ਤੁਹਾਡਾ ਕੀ ਚੱਲ ਰਿਹਾ। ਤਾਂ ਉਹ ਕਹਿੰਦਾ ਅੱਛਾ, ਤੂੰ ਮੇਰੀ ਜਾਸੂਸੀ ਕਰ ਰਹੀ ਆ, ਚੱਲ ਜੇ ਤੈਨੂੰ ਪਤਾ ਲੱਗ ਹੀ ਗਿਆ ਤੇ ਮੈਂ ਦੱਸ ਦਿਆਂ ਕਿ ਗੌਰੀ ਨਾਲ ਤੈਨੂੰ ਪਤਾ ਲੱਗ ਹੀ ਗਿਆ ਹੋਣਾ। ਉਹ ਕਹਿੰਦੀ ਇਹ ਗੱਲ ਬਿਲਕੁਲ ਠੀਕ ਨਹੀਂ ਗੌਰਵ, ਤੂੰ ਮੈਨੂੰ ਧੋਖਾ ਦੇ ਰਿਹਾ, ਮੈਂ ਤੇਰੇ ਕਰਕੇ ਨੌਕਰੀ ਛੱਡੀ, ਹੁਣ ਆਪਣੀ ਬੇਟੀ ਆਪਣਾ ਪਰਿਵਾਰ ਆ ਤੇ ਤੂੰ ਗੌਰੀ ਦੇ ਪਿੱਛੇ ਨਾ ਪੈ, ਇਹ ਗੱਲ ਗਲਤ ਹੋ ਜੂ। ਉਹਨੂੰ ਕਹਿੰਦਾ ਕਿ ਤੂੰ ਮੇਰੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰ, ਤੂੰ ਜੋ ਕਰਨਾ ਕਰ, ਮੈਂ ਗੌਰੀ ਨੂੰ ਨਹੀਂ ਛੱਡ ਸਕਦਾ। ਚਲੋ ਰਾਧਿਕਾ ਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਆਪਣੇ ਪਾਪਾ ਨੂੰ ਫੋਨ ਕਰਦੀ ਆ, ਆਪਣੇ ਪਾਪਾ ਨੂੰ ਸਾਰੀ ਗੱਲ ਦੱਸਦੀ ਆ ਤੇ ਉਹਦੇ ਪਾਪਾ ਕਹਿੰਦੇ ਆ ਕਿ ਪੁੱਤ ਤੈਨੂੰ ਕਿਹੜਾ ਅਸੀਂ ਰੋਟੀ ਨਹੀਂ ਦੇ ਸਕਦੇ, ਤੂੰ ਵਾਪਸ ਆ ਜਾ। ਚੱਲ ਰਾਧਿਕਾ ਆਪਣੀ ਬੇਟੀ ਨੂੰ ਲੈਂਦੀ ਆ, ਬੈਗ ਪੈਕ ਕਰਦੀ ਆ ਤੇ ਆਪਣੇ ਸੱਸ ਸਹੁਰੇ ਨੂੰ ਵੀ ਬਿਨਾਂ ਦੱਸੇ ਆਪਣੇ ਪੇਕੇ ਘਰ ਚਲੀ ਜਾਂਦੀ ਆ। ਸ਼ਾਮ ਤੱਕ ਉਹਦੇ ਸੱਸ ਸਹੁਰਾ ਹਨਾ ਨੂੰ ਵੇਟ ਕਰਕੇ ਉਹਦੀ ਫੋਨ ਕਰਦੇ ਆ। ਤਾਂ ਰਾਧਿਕਾ ਦੇ ਪਾਪਾ ਜਿਹੜੇ ਉਹ ਆਪਣੇ ਗੌਰਵ ਦੇ ਪਾਪਾ ਮੰਮੀ ਪਾਪਾ ਨੂੰ ਸਾਰਾ ਕੁਛ ਸੱਚ ਦੱਸ ਦਿੰਦਾ। ਚਲੋ ਉਹ ਵੀ ਗੌਰਵ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹੜਾ ਗੌਰਵ ਆ ਉਹਨੂੰ ਕੋਈ ਫਰਕ ਨਹੀਂ ਪੈਂਦਾ।
ਗੌਰਵ ਆ ਜਿਹੜਾ ਉਹ ਗੌਰੀ ਦੇ ਨਾਲ ਘੁੰਮਦਾ ਫਿਰਦਾ, ਉਹਨੂੰ ਤਾਂ ਸਗੋਂ ਆਜ਼ਾਦੀ ਮਿਲ ਗਈ ਸੀ ਵੀ ਮੈਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਰਿਹਾ। ਇੱਧਰ ਰਾਧਿਕਾ ਆਪਣੀ ਬੇਟੀ ਦੇ ਨਾਲ ਆਪਣੇ ਪੇਕੇ ਘਰ ਉਦਾਸ ਹੁੰਦੀ ਆ ਤੇ ਉੱਧਰ ਗੌਰਵ ਆ ਜਿਹੜਾ ਉਹ ਆਪਣੀ ਜ਼ਿੰਦਗੀ ਵਧੀਆ ਇੰਜੋਏ ਕਰ ਰਿਹਾ ਹੁੰਦਾ। ਜਦੋਂ ਰਾਧਿਕਾ ਦੇ ਪਾਪਾ ਨੇ ਵੇਖਿਆ ਵੀ ਉਹ ਤਾਂ ਨਾਂ ਹੀ ਨਹੀਂ ਲੈਂਦੇ ਲੈ ਕੇ ਜਾਣ ਦਾ, ਹਨਾ, ਚਲੋ ਕੇਸ ਕਰ ਦਿੰਦਾ। ਉਹ ਆਪਣੇ ਜਵਾਈ ਤੇ ਕੇਸ ਕਰਦਾ ਤੇ ਕੋਰਟ ਦੇ ਵਿੱਚ ਕੇਸ ਚੱਲ ਪੈਂਦਾ ਤੇ ਗੌਰਵ ਆ ਜਿਹੜਾ ਕੋਰਟ ਦੇ ਵਿੱਚ ਉਹ ਕਹਿ ਦਿੰਦਾ ਕਿ ਮੈਂ ਇਹਨੂੰ ਰੱਖਣਾ ਨਹੀਂ ਚਾਹੁੰਦਾ, ਮੈਂ ਇਹਨੂੰ ਤਲਾਕ ਦੇਣਾ ਚਾਹੁੰਦਾ। ਤੇ ਕੋਰਟ ਕਹਿੰਦੀ ਆ ਕਿ ਵੀ ਜੇ ਤੂੰ ਇਹਨੂੰ ਤਲਾਕ ਦੇਣਾ ਤਾਂ ਤੈਨੂੰ ਇਹਨੂੰ ਖਰਚਾ ਦੇਣਾ ਪਊ। ਉਹ ਕਹਿੰਦਾ ਜਿੰਨਾ ਵੀ ਖਰਚਾ ਤੁਸੀਂ ਕਹੋ ਮੈਂ ਦੇਣ ਨੂੰ ਤਿਆਰ ਆ। ਰਾਧਿਕਾ ਜਿਹੜੀ ਉਹਨੂੰ ਸਮਝਾਉਂਦੀ ਆ ਕਿ ਗੌਰਵ, ਇਸ ਤਰ੍ਹਾਂ ਰਿਸ਼ਤੇ ਨਹੀਂ ਟੁੱਟਦੇ ਹੁੰਦੇ, ਵੀ ਆਪਣੀ ਬੇਟੀ ਰੁੱਲ ਜੂਗੀ। ਪਰ ਗੌਰਵ ਆ ਜਿਹੜਾ ਉਹ ਗੌਰੀ ਦੇ ਪਿਆਰ 'ਚ ਇੰਨਾ ਅੰਨ੍ਹਾ ਹੋ ਚੁੱਕਿਆ ਹੁੰਦਾ ਵੀ ਉਹਨੂੰ ਕੁਛ ਨਹੀਂ ਦਿਸਦਾ। ਚਲੋ ਉਹ ਤਲਾਕ ਦੇ ਦਿੰਦਾ। 6 ਮਹੀਨੇ ਉਹਨਾਂ ਨੂੰ ਮੌਕਾ ਦਿੰਦੀ ਆ ਕੋਰਟ ਇਕੱਠੇ ਰਹਿਣ ਦਾ ਤੇ ਉਸ ਤੋਂ ਬਾਅਦ ਉਹ ਤਲਾਕ ਉਹਨਾਂ ਦਾ ਮਨਜ਼ੂਰ ਹੋ ਜਾਂਦਾ। ਤੇ ਹੁਣ ਰਾਧਿਕਾ ਜਿਹੜੀ ਉਹ ਬਿਲਕੁਲ ਟੁੱਟ ਜਾਂਦੀ ਆ। ਉਹਦੇ ਪਾਪਾ ਉਹਨੂੰ ਬਹੁਤ ਹੌਸਲਾ ਦਿੰਦੇ ਆ। ਚੱਲ ਜਦੋਂ ਰਾਧਿਕਾ ਡਿਪਰੈਸ਼ਨ ਦੇ ਵਿੱਚ ਰਹਿਣ ਲੱਗਦੀ ਆ ਤਾਂ ਉਹਦੇ ਪਾਪਾ ਉਹਨੂੰ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਲਾ ਦਿੰਦੇ ਆ ਤੇ ਉੱਥੇ ਉਹ ਜੋਬ ਕਰਦੀ ਆ ਵੀ ਇਹਦਾ ਫਰਕ ਪੈ ਜੂ। ਚਲੋ ਬਿਜੀ ਰਹਿਣ ਲੱਗਦੀ ਆ। ਤੇ ਇੱਧਰ ਜਿਹੜਾ ਗੌਰਵ ਹੁੰਦਾ, ਗੌਰਵ ਜਦੋਂ ਗੌਰੀ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤਾਂ ਗੌਰੀ ਉਹਨੂੰ ਕਹਿੰਦੀ ਆ ਕਿ ਜਦੋਂ ਤੂੰ ਮੇਰੇ ਲਈ ਆਪਣੀ ਪਤਨੀ ਨੂੰ ਛੱਡ ਸਕਦਾ, ਕੱਲ੍ਹ ਨੂੰ ਤੇਰਾ ਕੀ ਪਤਾ, ਤੂੰ ਪੈਸੇ ਵਾਲਾ ਮੁੰਡਾ ਗਾ, ਤੂੰ ਚੰਗਾ ਅਫਸਰ ਲੱਗਿਆ ਗਾ, ਤੇਰਾ ਕੀ ਪਤਾ ਤੂੰ ਕਿਸੇ ਹੋਰ ਸੋਹਣੀ ਕੁੜੀ ਕਰਕੇ ਮੈਨੂੰ ਛੱਡ ਦੇ, ਵੀ ਤੇਰੇ ਪਿੱਛੇ ਤਾਂ ਕਿੰਨੀਆਂ ਵੀ ਸੋਹਣੀਆਂ ਕੁੜੀਆਂ ਆ ਸਕਦੀਆਂ ਨੇ ਜਦੋਂ ਤੇਰੇ ਕੋਲੇ ਪੈਸਾ ਗਾ। ਤੇ ਚਲੋ ਗੌਰਵ ਆ ਜਿਹੜਾ ਉਹ ਕਹਿੰਦਾ ਵੀ ਗੌਰੀ, ਤੂੰ ਇਹ ਕੀ ਕਹਿ ਰਹੀ ਆ, ਤੇਰੇ ਕਰਕੇ ਤਾਂ ਮੈਂ ਆਪਣੀ ਪਤਨੀ ਨੂੰ ਤਲਾਕ ਦਿੱਤਾ। ਉਹ ਕਹਿੰਦੀ ਫਿਰ ਇਹੀ ਗੱਲ ਤਾਂ ਸਹੀ ਨਹੀਂ ਨਾ, ਮੇਰੇ ਕਰਕੇ ਤਲਾਕ ਦਿੱਤਾ, ਕੱਲ੍ਹ ਨੂੰ ਕਿਸੇ ਹੋਰ ਕਰਕੇ ਮੈਨੂੰ ਤਲਾਕ ਦੇ ਦੇਗਾ, ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਚਲੋ ਉਹ ਜਿੰਨਾ ਉਹ ਤੋਂ ਪੈਸਾ ਪੂਸਾ ਖਾਣਾ ਹੁੰਦਾ ਖਾ ਕੇ ਉਹ ਤੋਂ ਖਹਿੜਾ ਛੁਡਾ ਲੈਂਦੀ ਆ। ਤੇ ਗੌਰਵ ਆ ਜਿਹੜਾ ਹੁਣ ਉਹ ਬਿਲਕੁਲ ਇਕੱਲਾ ਰਹਿ ਜਾਂਦਾ। ਨੌਕਰੀ ਕਰਦਾ ਉਹ, ਪਰ ਉਹਨੂੰ ਘਰ ਦੇ ਵਿੱਚ ਇਕੱਲਾਪਣ ਮਹਿਸੂਸ ਹੁੰਦਾ ਤੇ ਉਹਨੂੰ ਆਪਣੀ ਗਲਤੀ ਤੇ ਬਹੁਤ ਪਛਤਾਵਾ ਹੁੰਦਾ। ਇੱਧਰ ਰਾਧਿਕਾ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਲੈਂਦੀ ਆ। ਰਾਧਿਕਾ ਦਾ ਪਿਓ ਉਹਨੂੰ ਕਹਿੰਦਾ ਕਿ ਤੇਰਾ ਵਿਆਹ ਕਰਨਾ ਮੈਂ, ਪਰ ਉਹ ਕਹਿੰਦੀ ਹੈ ਕਿ ਨਹੀਂ ਪਾਪਾ, ਮੇਰਾ ਮਰਦ ਜਾਤ ਤੋਂ ਭਰੋਸਾ ਉੱਠ ਗਿਆ, ਨਾਲੇ ਜੇ ਮੈਂ ਵਿਆਹ ਕਰਾ ਲਿਆ ਤਾਂ ਮੇਰੀ ਕੁੜੀ ਰੁੱਲ ਜੂਗੀ, ਵੀ ਮੈਂ ਨਹੀਂ ਵਿਆਹ ਕਰਾਉਣਾ। ਚਲੋ ਉਹ ਜੋਬ ਕਰਦੀ ਆ, ਉਹਦੀ ਕੁੜੀ ਆ ਜਿਹੜੀ ਕਾਫੀ ਵੱਡੀ ਹੋ ਜਾਂਦੀ ਆ। ਪਰ ਰਾਧਿਕਾ ਆਪਣੇ ਪਤੀ ਨੂੰ ਗੌਰਵ ਨੂੰ ਕਦੇ ਨਹੀਂ ਭੁੱਲੀ ਸੀ। ਉਹਦੇ ਸੋਸ਼ਲ ਮੀਡੀਆ ਅਕਾਊਂਟ ਤੇ ਉਹਨੂੰ ਫੋਲੋ ਕਰਦੀ ਆ ਤੇ ਆਪਣੀ ਬੇਟੀ ਨੂੰ ਦੱਸਦੀ ਆ। ਉਹਦੀ ਬੇਟੀ ਉਹਨੂੰ ਬਹੁਤ ਵਾਰ ਪੁੱਛਦੀ ਆ ਕਿ ਮੰਮਾ, ਪਾਪਾ ਕਦੋਂ ਆਉਣਗੇ? ਉਹ ਕਹਿੰਦੀ ਸੀ ਕਿ ਪੁੱਤ, ਤੇਰੇ ਪਾਪਾ ਜ਼ਰੂਰ ਆਉਣਗੇ। ਰਾਧਿਕਾ ਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਭਰੋਸਾ ਸੀ। ਤੇ ਇੱਕ ਦਿਨ ਰਾਧਿਕਾ ਸਕੂਲ ਜਾ ਰਹੀ ਹੁੰਦੀ ਆਪਣੀ ਬੇਟੀ ਦੀ ਉਂਗਲ ਫੜ ਕੇ ਤੇ ਰਸਤੇ ਦੇ ਵਿੱਚ ਇੱਕ ਗੱਡੀ ਆਉਂਦੀ ਆ। ਉਹ ਗੱਡੀ ਆ ਜਿਹੜੀ ਉਹਨਾਂ ਦੇ ਅੱਗੇ ਰੁਕ ਜਾਂਦੀ ਆ ਤੇ ਉਹ ਰੁਕ ਜਾਂਦੀਆਂ ਨੇ। ਜਾਂਦੀਆਂ ਜਾਂਦੀਆਂ ਗੱਡੀ ਦੇ ਵਿੱਚੋਂ ਗੌਰਵ ਉਤਰਦਾ ਤੇ ਉਤਰਨ ਸਾਰ ਉਹ ਰਾਧਿਕਾ ਦੇ ਪੈਰ ਫੜ ਲੈਂਦਾ। ਉਹਨੂੰ ਕਹਿੰਦਾ ਕਿ ਰਾਧਿਕਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਰਾਧਿਕਾ ਕਹਿੰਦੀ ਕਿ ਗੌਰਵ, ਕੀ ਹੋਇਆ ਤੁਹਾਨੂੰ, ਤੁਸੀਂ ਠੀਕ ਹੋ? ਤੇ ਉਹਨਾਂ ਦੀ ਬੇਟੀ ਹੈ ਜਿਹੜੀ ਉਹ ਵੇਖ ਲੈਂਦੀ ਹੈ ਕਿ ਮੇਰੇ ਪਾਪਾ। ਉਹ ਕਹਿੰਦੀ ਮੰਮਾ, ਪਾਪਾ, ਪਾਪਾ।
ਤੇ ਉਹ ਕਹਿੰਦੀ ਕਿ ਹਨਾ, ਭੱਜ ਕੇ ਉਹਦੇ ਗਲ ਲੱਗਦੀ ਹੈ ਤੇ ਉਹ ਕਹਿੰਦੀ, ਪਾਪਾ, ਮੈਂ ਤੁਹਾਡੀ ਕਿੰਨੀ ਵੇਟ ਕੀਤੀ, ਤੁਸੀਂ ਕਦੇ ਆਏ ਹੀ ਨਹੀਂ। ਉਹ ਕਹਿੰਦਾ ਵੀ ਦੇਖ ਪੁੱਤਰ, ਹੁਣ ਮੈਂ ਆ ਗਿਆ। ਚਲੋ ਉਹ ਨਾ ਭਾਵੁਕ ਹੋ ਜਾਂਦੇ ਆ ਤੇ ਉਹਨਾਂ ਨੂੰ ਵੇਖ ਕੇ ਜਿਹੜੇ ਰੋਡ 'ਤੇ ਲੋਕ ਜਾਂਦੇ ਹੁੰਦੇ ਆ, ਰੁਕ ਜਾਂਦੇ ਆ। ਤੇ ਰਾਧਿਕਾ ਜਿਹੜੀ ਉਹਨੂੰ ਕਹਿੰਦੀ, ਗੌਰਵ, ਆਪਣਾ ਇੱਥੇ ਖੜ੍ਹਨਾ ਠੀਕ ਨਹੀਂ, ਲੋਕ ਪਤਾ ਨਹੀਂ ਕੀ ਸੋਚਣਗੇ, ਵੀ ਚਲੋ ਘਰੇ ਚੱਲਦੇ ਆ। ਚਲੋ ਉਹ ਉਹਨਾਂ ਨੂੰ ਗੱਡੀ ਦੇ ਵਿੱਚ ਬਿਠਾਉਂਦਾ ਤੇ ਗੱਡੀ ਦੇ ਵਿੱਚ ਬਿਠਾ ਕੇ ਵਾਪਸ ਘਰੇ ਲੈ ਜਾਂਦਾ। ਚਲੋ ਘਰੇ ਰਾਧਿਕਾ ਦੇ ਮੰਮੀ ਪਾਪਾ ਜਦੋਂ ਗੌਰਵ ਨੂੰ ਦੇਖਦੇ ਆ ਤੇ ਉਹਨਾਂ ਦੇ ਮਨ ਨੂੰ ਵੀ ਸਕੂਨ ਆਉਂਦਾ ਵੀ ਸਾਡਾ ਜਵਾਈ ਕਿਵੇਂ ਆ ਗਿਆ। ਤੇ ਚਲੋ ਗੌਰਵ ਆ ਉਹਨਾਂ ਦੇ ਪੈਰੀਂ ਹੱਥ ਲਾਉਂਦਾ, ਉਹਨਾਂ ਨੂੰ ਬੁਲਾਉਂਦਾ ਤੇ ਰਾਧਿਕਾ ਜਿਹੜੀ ਉਹਨੂੰ ਬਿਠਾ ਕੇ ਪਾਣੀ ਦਿੰਦੀ ਆ, ਫਿਰ ਚਾਹ ਬਣਾ ਕੇ ਲੈ ਕੇ ਆਉਂਦੀ ਆ। ਤੇ ਗੌਰਵ ਆ ਜਿਹੜਾ ਉਹ ਰਾਧਿਕਾ ਦੇ ਮੰਮੀ ਪਾਪਾ ਤੋਂ ਮਾਫੀ ਮੰਗਦਾ ਤੇ ਉਹਨਾਂ ਨੂੰ ਕਹਿੰਦਾ ਕਿ ਮੈਂ ਆਪਣੀ ਪਤਨੀ ਤੇ ਆਪਣੀ ਬੱਚੀ ਨੂੰ ਲੈਣ ਆਇਆ। ਪਰ ਰਾਧਿਕਾ ਦੇ ਪਾਪਾ ਮੰਮੀ ਉਹ ਤੋਂ ਕੁਛ ਵੀ ਨਹੀਂ ਪੁੱਛਦੇ ਤੇ ਉਹ ਆਪਣੀ ਬੇਟੀ ਨੂੰ ਕਹਿੰਦੇ ਆ ਕਿ ਪੁੱਤਰ, ਤੇਰਾ ਜੋ ਫੈਸਲਾ ਹੋਊਗਾ ਉਹ ਸਾਨੂੰ ਮਨਜ਼ੂਰ ਹੋਊ, ਵੀ ਤੂੰ ਸਾਡੇ ਤੇ ਅੱਜ ਵੀ ਬੋਝ ਨਹੀਂ ਹੈਗੀ। ਪਰ ਇੱਕ ਕੁੜੀ ਆ ਜਿਹੜੀ ਉਹ ਆਪਣੇ ਸਹੁਰੇ ਘਰ ਰਹਿੰਦੀ ਹੀ ਚੰਗੀ ਲੱਗਦੀ ਆ, ਭਾਵੇਂ ਕਿ ਤੁਹਾਡਾ ਤਲਾਕ ਹੋ ਚੁੱਕਿਆ, ਪਰ ਤਲਾਕ ਹੋਣ ਤੋਂ ਬਾਅਦ ਵੀ ਜੇ ਗੌਰਵ ਆਇਆ ਤਾਂ ਇਹਦਾ ਮਤਲਬ ਇਹਨੂੰ ਆਪਣੀ ਗਲਤੀ ਦਾ ਵਾਕਿਆ ਹੀ ਪਛਤਾਵਾ ਗਾ। ਚਲੋ ਗੌਰਵ ਆ ਜਿਹੜਾ ਉਹ ਰਾਧਿਕਾ ਨੂੰ ਲੈ ਕੇ ਤੇ ਆਪਣੀ ਬੇਟੀ ਨੂੰ ਲੈ ਕੇ ਜਦੋਂ ਆਪਣੇ ਘਰ ਆਉਂਦਾ, ਗੌਰਵ ਦੇ ਮੰਮੀ ਪਾਪਾ ਵੀ ਆਪਣੀ ਨੂੰਹ ਤੇ ਪੋਤੀ ਨੂੰ ਵੇਖ ਕੇ ਖੁਸ਼ ਹੋ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਗੌਰਵ, ਤੂੰ ਚੰਗਾ ਕੀਤਾ ਇਹਨਾਂ ਨੂੰ ਲੈ ਆਇਆ, ਵੀ ਇਹਨਾਂ ਬਿਨਾਂ ਤਾਂ ਅਸੀਂ ਜਿਉਂਦੇ ਜੀ ਮਰ ਗਏ ਸੀ। ਚਲੋ ਭਾਈ, ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਇਕੱਠਾ ਹੁੰਦਾ ਤੇ ਅਗਲੇ ਹੀ ਹਫਤੇ ਦੇ ਵਿੱਚ ਉਹਨਾਂ ਦਾ ਦੁਬਾਰਾ ਵਿਆਹ ਕੀਤਾ ਜਾਂਦਾ। ਤੇ ਗੌਰਵ ਦੀ ਜਿਹੜੀ ਬੇਟੀ ਆ, ਵਿਆਹ ਹੋਣ ਤੋਂ ਬਾਅਦ ਉਹ ਕਹਿੰਦੀ ਆ, ਦੇਖੋ ਮੰਮੀ ਪਾਪਾ, ਮੈਂ ਕਿੰਨੀ ਲੱਕੀ ਆ, ਨਹੀਂ ਤਾਂ ਕੋਈ ਵੀ ਬੱਚਾ ਆਪਣੇ ਮੰਮੀ ਪਾਪਾ ਦਾ ਵਿਆਹ ਨਹੀਂ ਵੇਖਦਾ, ਮੈਂ ਤੁਹਾਡਾ ਵਿਆਹ ਵੇਖ ਲਿਆ। ਰਾਧਿਕਾ ਜਿਹੜੀ ਉਹ ਗੌਰਵ ਨੂੰ ਮਾਫ ਕਰ ਦਿੰਦੀ ਆ ਤੇ ਜਦੋਂ ਉਹਨਾਂ ਦਾ ਵਿਆਹ ਹੁੰਦਾ ਫਿਰ ਉਹ ਪੁੱਛਦੀ ਆ ਕਿ ਗੌਰਵ, ਜਿਹੜੀ ਗੌਰੀ ਦੇ ਵਿਰੁੱਧ ਤੁਸੀਂ ਕੁਝ ਵੀ ਸੁਣਨਾ ਨਹੀਂ ਚਾਹੁੰਦੇ ਸੀ, ਵੀ ਉਸ ਗੌਰੀ ਨੂੰ ਤੁਸੀਂ ਕਿਵੇਂ ਭੁੱਲ ਗਏ, ਕਿਵੇਂ ਛੱਡ ਦਿੱਤਾ? ਤੇ ਉਹ ਕਹਿੰਦਾ ਵੀ ਰਾਧਿਕਾ, ਮੈਂ ਤੇਰੇ ਸਬਰ ਦਾ ਨਾ ਵੀ ਮੁਰੀਦ ਹੀ ਹੋ ਗਿਆ। ਮੈਂ ਤੈਨੂੰ ਲੈਣ ਗਿਆ, ਤੂੰ ਬਿਨਾਂ ਕੋਈ ਸਵਾਲ ਕੀਤੇ ਮੇਰੇ ਨਾਲ ਤੁਰ ਪਈ, ਤੂੰ ਮੈਨੂੰ ਇੱਕ ਵਾਰੀ ਵੀ ਗੌਰੀ ਬਾਰੇ ਨਹੀਂ ਪੁੱਛਿਆ। ਉਹ ਕਹਿੰਦੀ ਵੀ ਇੰਨਾ ਮੈਨੂੰ ਭਰੋਸਾ ਸੀ ਕਿ ਗੌਰੀ ਆ ਜਿਹੜੀ ਉਹ ਤੇਰੇ ਨਾਲ ਸਾਰੀ ਜ਼ਿੰਦਗੀ ਨਹੀਂ ਰਹੂਗੀ, ਤੇ ਮੈਨੂੰ ਇਹ ਵੀ ਹੁਣ ਅਹਿਸਾਸ ਹੋ ਗਿਆ ਸੀ ਵੀ ਵਾਕਿਆ ਹੀ ਤੂੰ ਗੌਰੀ ਨੂੰ ਭੁੱਲ ਚੁੱਕਿਆ ਤੇ ਗੌਰੀ ਨੇ ਤੈਨੂੰ ਛੱਡ ਦਿੱਤਾ ਹੋਵੇਗਾ। ਫਿਰ ਗੌਰਵ ਉਹਨੂੰ ਦੱਸਦਾ ਕਿ ਹਾਂ ਵੀ ਤੇਰੇ ਜਾਣ ਤੋਂ ਬਾਅਦ ਗੌਰੀ ਆ ਜਿਹੜੀ ਉਹ ਮੇਰੇ ਤੋਂ ਪਾਸਾ ਵੱਟ ਗਈ ਸੀ, ਕਿਉਂਕਿ ਉਹ ਮੈਨੂੰ ਕਹਿੰਦੀ ਸੀ ਕਿ ਜੇ ਤੂੰ ਆਪਣੀ ਪਤਨੀ ਨੂੰ ਛੱਡ ਸਕਦਾ ਤਾਂ ਕੱਲ੍ਹ ਨੂੰ ਮੈਨੂੰ ਵੀ ਛੱਡੇਗਾ। ਇਸ ਕਰਕੇ ਉਹਨੇ ਮੇਰੇ ਨਾਲ ਵਿਆਹ ਕਰਵਾਉਣ ਲਈ ਹਾਂ ਨਹੀਂ ਕੀਤੀ ਤੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ। ਕਿੰਨੇ ਸਾਲ ਮੈਂ ਇਕੱਲਾ ਰਿਹਾ, ਪਰ ਤੁਹਾਡੇ ਬਿਨਾਂ ਇਹ ਘਰ ਮੈਨੂੰ ਖਾਣ ਨੂੰ ਆਉਂਦਾ ਸੀ ਤੇ ਮੈਂ ਸੋਚਿਆ ਕਿਉਂ ਨਾ ਹਨਾ ਜੇ ਗਲਤੀ ਕੀਤੀ ਹੈ ਤਾਂ ਇਹਨੂੰ ਸੁਧਾਰ ਲਈਏ।
ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਹੁਣ ਰਾਧਿਕਾ, ਗੌਰਵ ਤੇ ਉਹਦੀ ਧੀ ਬੜੀ ਖੁਸ਼ੀ-ਖੁਸ਼ੀ ਰਹਿੰਦੇ ਆ। ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ, ਬਲਕਿ ਇਹੀ ਅਹਿਸਾਸ ਕਰਾਉਣਾ ਵੀ ਰਿਸ਼ਤੇ ਨਿਭਾਉਂਦਿਆਂ ਇਨਸਾਨਾਂ ਤੋਂ ਬਹੁਤ ਵੱਡੀਆਂ ਗਲਤੀਆਂ ਹੋ ਜਾਂਦੀਆਂ, ਤੇ ਜੇ ਗਲਤੀ ਦਾ ਤੁਹਾਨੂੰ ਵਾਕਿਆ ਹੀ ਦਿਲੋਂ ਪਛਤਾਵਾ ਹੋਵੇ ਤਾਂ ਤੁਹਾਨੂੰ ਉਹ ਗਲਤੀ ਹੈ ਜਿਹੜੀ ਸੁਧਾਰ ਲੈਣੀ ਚਾਹੀਦੀ ਆ। ਪਹਿਲੀ ਗੱਲ ਤਾਂ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਇਹੋ ਜਿਹੀ ਗਲਤੀ ਦੀ ਗੁੰਜਾਇਸ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਅਸੀਂ ਪੂਰੇ ਸਮਾਜ ਦੇ ਸਾਹਮਣੇ ਲਾਵਾਂ ਫੇਰੇ ਲੈ ਕੇ ਇੱਕ ਦੂਜੇ ਨਾਲ ਖੁਸ਼ ਰਹਿਣ ਦਾ ਵਾਅਦਾ ਕਰਦੇ ਹਾਂ ਨਾ, ਤੇ ਫਿਰ ਮਤਲਬ ਸਾਨੂੰ ਇੱਕ ਦੂਜੇ ਨਾਲ ਖੁਸ਼ ਰਹਿਣਾ ਚਾਹੀਦਾ। ਜੇ ਪਰਿਵਾਰ ਦੇ ਵਿੱਚ ਕੋਈ ਥੋੜ੍ਹਾ ਬਹੁਤਾ ਮਤਭੇਦ ਆ, ਕੋਈ ਰਿਸ਼ਤੇ ਦੇ ਵਿੱਚ ਕੋਈ ਪ੍ਰੋਬਲਮ ਆ, ਤਾਂ ਗੱਲ ਜਿਹੜੀ ਉਹਨੂੰ ਬੈਠ ਕੇ ਕਰ ਲੈਣਾ ਚਾਹੀਦਾ ਤੇ ਇਹ ਰਿਸ਼ਤਾ ਬਹੁਤ ਮਜ਼ਬੂਤ ਹੁੰਦਾ ਤੇ ਓਨਾ ਹੀ ਇਹ ਕੱਚਾ ਵੀ ਹੁੰਦਾ। ਜਿੰਨੀ ਜਲਦੀ ਇਹ ਜੁੜਦਾ ਤੇ ਟੁੱਟ ਵੀ ਜਾਂਦਾ, ਪਰ ਟੁੱਟ ਕੇ ਵੀ ਪਤੀ ਪਤਨੀ ਇੱਕ ਦੂਜੇ ਤੋਂ ਅਲੱਗ ਨਹੀਂ ਰਹਿ ਸਕਦੇ ਹੁੰਦੇ, ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ ਹੁੰਦੇ। ਇਸ ਕਰਕੇ ਰਿਸ਼ਤੇ ਨੂੰ ਤੋੜਨ ਵੇਲੇ ਕਦੇ ਵੀ ਕਾਹਲੀ ਨਹੀਂ ਕਰਨੀ ਚਾਹੀਦੀ ਤੇ ਜੇ ਕਿਸੇ ਗਲਤੀ ਕਰਕੇ ਰਿਸ਼ਤਾ ਟੁੱਟ ਗਿਆ ਤੇ ਉਹਨੂੰ ਦੁਬਾਰਾ ਜੋੜਨ ਵਿੱਚ ਕਦੇ ਵੀ ਹਿਚਕਚਾਉਣਾ ਨਹੀਂ ਚਾਹੀਦਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।